ਵਿਸ਼ਵ ਪੰਜਾਬੀ ਗੀਤਕਾਰੀ ਪਰਿਵਾਰ, ਪੰਜਾਬੀ ਗੀਤਕਾਰ ਸਭਾ ਰਜਿਸਟਰਡ ਪੰਜਾਬ। ਸਾਰੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਉਹ ਕਲਮਾਂ ਪਹੁੰਚੀਆਂ ਨੇ ਜਿਹੜੀਆਂ ਬੜੀਆਂ ਮਾਯੂਸ ਹੈ, ਜਿਨ੍ਹਾਂ ਨੂੰ ਇਹ ਲੱਗਦਾ ਹੈ ਵੀ ਸਾਡੇ ਗੀਤ ਰਿਕਾਰਡ ਨਹੀਂ ਹੋਣੇ, ਜੇ ਅਸੀਂ ਕਿਸੇ ਕੋਲੇ ਗੀਤ ਲੈ ਕੇ ਚਲੇ ਗਏ, ਉਹਨਾਂ ਨੇ ਪਸੰਦ ਨਹੀਂ ਕਰਨੇ, ਜੇ ਪਸੰਦ ਕਰ ਲਏ ਤੇ ਕੰਪਨੀਆਂ ਨੇ ਰਿਕਾਰਡ ਨਹੀਂ ਕਰਨਾ, ਜੇ ਰਿਕਾਰਡ ਹੋ ਗਏ ਤਾਂ ਸਾਨੂੰ ਕੋਈ ਪੈਸਾ ਨਹੀਂ ਮਿਲਣਾ। ਇਹ ਸਾਰੇ ਗੀਤਕਾਰਾਂ ਦੇ ਮਨ 'ਚ ਗੱਲ ਹੈਗੀ ਆ ਨਾ, ਕਿਸੇ ਨੂੰ ਨਹੀਂ ਮਿਲਦਾ। ਇਹ ਜਿਹੜੇ ਮੰਚ, ਜਿਹੜਾ ਅੱਜ ਮੇਲਾ ਰੱਖਿਆ ਗਿਆ ਹੈ, ਗੀਤਕਾਰਾਂ ਨੂੰ ਗੀਤਕਾਰਾਂ ਦੇ ਹੱਕ ਦਿਵਾਉਣ ਲਈ ਰੱਖਿਆ ਗਿਆ ਹੈ। ਪਰ ਥੋੜ੍ਹਾ ਜਿਹਾ ਜਿਹੜਾ ਮੇਲੇ ਦਾ ਰੂਪ ਰੇਖਾ ਹੈ, ਉਹ ਗਾਇਕੀ ਵੱਲ ਵੱਧ ਚਲੀ ਗਈ ਹੈ ਤੇ ਗੀਤਕਾਰਾਂ ਦੀਆਂ ਗੱਲਾਂ ਵੱਲ ਘੱਟ ਹੈ। ਇਹ ਮੈਂ ਚਾਹੁੰਦਾ ਵੀ ਇੱਥੇ ਗੀਤਕਾਰਾਂ ਦੀ ਗੱਲ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਕਿੱਥੇ ਜੇ ਖੜ੍ਹੇ ਹਾਂ, ਸਾਡੀ ਕਿੰਨੀ ਕੁ ਗੱਲ ਹੋਈ। ਅਸੀਂ ਬੜੀ ਦੂਰੋਂ ਚੱਲ ਕੇ ਆਏ ਹਾਂ। ਸਾਡੇ ਬਠਿੰਡੇ ਤੋਂ ਬਹੁਤ ਸਾਰੇ, ਸਭ ਤੋਂ ਵੱਧ ਗੀਤਕਾਰ ਆਏ ਨੇ, ਸਾਰੇ ਪੰਜਾਬ ਚੋਂ, ਸਾਰੇ ਦੇਸ਼ ਚੋਂ ਆਏ ਨੇ। ਮੇਰੇ ਤੋਂ ਪਹਿਲਾਂ ਘੁਮਾਣ ਸਾਹਿਬ ਨੇ, ਭੱਟੀ ਸਾਹਿਬ ਨੇ, ਸੰਧੀਲਾ ਸਾਹਿਬ ਨੇ, ਪਾਲੀ ਬਾਈ ਜੀ ਨੇ, ਸਾਰਿਆਂ ਨੇ ਗੱਲਾਂ ਕੀਤੀਆਂ ਨੇ ਵੀ ਜਿਨ੍ਹਾਂ ਜਿਨ੍ਹਾਂ ਦੇ ਗੀਤ ਰਿਕਾਰਡ ਹੋਏ ਆ, ਜਿਹੜੀਆਂ ਜਿਹੜੀਆਂ ਕੰਪਨੀਆਂ 'ਚ, ਉਹਨਾਂ ਕੰਪਨੀਆਂ ਨੂੰ ਗੀਤਕਾਰਾਂ ਦੇ ਨਾਂ ਰੈਪਰ ਤੇ ਪਾਉਣੇ ਚਾਹੀਦੇ ਨੇ। ਜਿਹੜੀਆਂ ਕੰਪਨੀਆਂ ਅਗਾਂਹ ਦੂਜੀਆਂ ਕੰਪਨੀਆਂ 'ਚ ਚਲੇ ਗਈਆਂ, ਉਹਨਾਂ ਨੂੰ ਪਾਉਣੇ ਚਾਹੀਦੇ ਨੇ, ਤਾਂ ਕਿ ਗੀਤਕਾਰਾਂ ਦਾ ਪਤਾ ਲੱਗ ਸਕੇ ਵੀ ਇਹ ਗੀਤ ਫਲਾਣੇ ਗੀਤਕਾਰ ਦਾ, ਉਹਨੂੰ ਰਾਇਲਟੀ, ਉਹਦਾ ਹੱਕ ਮਿਲ ਸਕੇ। ਤੇ ਜਿਹੜੇ ਵੀ ਨਵੇਂ ਗੀਤਕਾਰ ਨੇ ਜਾਂ ਜਿਹਦਾ ਵੀ ਗੀਤ ਰਿਕਾਰਡ ਹੁੰਦਾ, ਮੈਂ ਬੇਨਤੀ ਕਰੂੰਗਾ ਵੀ ਕੰਪਨੀ ਨੂੰ ਵੀ ਗੀਤਕਾਰ ਨੂੰ ਉਹਦਾ ਹੱਕ ਦੇਣਾ ਚਾਹੀਦਾ ਤੇ ਗਾਇਕ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਗੀਤਕਾਰ ਨੂੰ ਤਾਂ ਇੱਕ ਵਾਰੀ ਹੀ ਪੈਸੇ ਮਿਲਣੇ ਆ, ਬਾਕੀ ਤਾਂ ਪਤਾ ਨਹੀਂ ਕਦੋਂ ਆਉਂਦੇ ਆ, ਕਦੋਂ ਨਹੀਂ ਆਉਂਦੇ। ਗਾਇਕ ਸਾਰੀ ਜ਼ਿੰਦਗੀ ਉਸ ਗੀਤ ਦੀ ਕਮਾਈ ਖਾਂਦਾ ਹੈ, ਕੰਪਨੀ ਸਾਰੀ ਜ਼ਿੰਦਗੀ ਉਸ ਗੀਤ ਦੀ ਕਮਾਈ ਖਾਂਦੀ ਹੈ। ਕੰਮਿਆਣਾ ਸਾਹਿਬ ਬੈਠੇ ਆ, ਇਹ ਬੜਾ ਚਿਰ ਪਹਿਲਾਂ ਇਹਨਾਂ ਨੇ ਵੀ ਬਹੁਤ ਸੰਘਰਸ਼ ਕੀਤਾ, ਬੜੇ ਕਲਾਕਾਰ ਬਣਾਏ ਆ। ਤੇ ਅਸੀਂ, ਮੇਰੇ ਸਾਹਮਣੇ ਇੱਥੇ ਵੱਡੀਆਂ ਕੰਪਨੀਆਂ ਨੇ, ਫਾਈਨਟੋਨ ਕੰਪਨੀ, ਰਜਿੰਦਰ ਭਾਜੀ, ਉਹਨਾਂ ਨੇ ਕਲਾਕਾਰ ਬਹੁਤ ਬਣਾਏ ਆ, ਜਰਨੈਲ ਘੁਮਾਣ ਸਾਹਿਬ ਨੇ ਕਲਾਕਾਰ ਬਹੁਤ ਬਣਾਏ ਆ, ਕੈਟਲ ਕੰਪਨੀ ਨੇ ਵੀ ਕਲਾਕਾਰ ਬਹੁਤ ਬਣਾਏ ਆ, ਪਰ ਗੀਤਕਾਰਾਂ ਨੇ ਕਲਾਕਾਰ ਘੱਟ ਬਣਾਏ ਆ। ਉਹ ਮੇਰੇ ਸਾਹਮਣੇ ਬੇਦਲ ਸਾਹਿਬ ਬੈਠੇ ਨੇ, ਪਲੀਜ਼ ਮੈਂ ਬੇਨਤੀ ਕਰੂੰਗਾ, ਬੇਦਲ ਸਾਹਿਬ ਤੁਸੀਂ ਵੀ ਆ ਜਾਓ ਮਾੜਾ ਜਿਹਾ, ਆ ਜਾਓ, ਆ ਜਾਓ ਪਲੀਜ਼। ਕਿਉਂਕਿ ਗੀਤਕਾਰਾਂ ਨੇ ਜਿਹੜੇ ਕਲਾਕਾਰ ਬਣਾਏ ਆ ਜਾਂ ਕਲਾਕਾਰ ਆਏ ਆ, ਤੁਹਾਡੇ ਬੇਦਲ ਸਾਹਿਬ ਦੇ ਵੀ ਸਾਰੇ ਕਲਾਕਾਰ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਵੀ ਉਹਨਾਂ ਨੇ ਕਿੰਨੇ ਕਲਾਕਾਰ ਬਣਾਏ ਨੇ, ਤੇ ਮੇਰੇ ਵੀ ਤੁਹਾਨੂੰ ਸਾਰਿਆਂ ਨੂੰ ਯਾਦ ਹੈ। ਜਿਹੜੇ ਇਸ ਮੰਚ ਦਾ ਮੇਨ ਮੁੱਦਾ ਹੈ ਗੀਤਕਾਰਾਂ ਨੂੰ ਉਹਨਾਂ ਦਾ ਹੱਕ, ਉਹਨਾਂ ਦੀ ਰਾਇਲਟੀ ਦਿਵਾਉਣਾ, ਉਹ ਚੱਲ ਰਿਹਾ ਹੈ। ਘੁਮਾਣ ਸਾਹਿਬ ਨਾਲ ਗੱਲਾਂ ਹੋਈਆਂ, ਭੱਟੀ ਸਾਹਿਬ ਨਾਲ ਗੱਲਾਂ ਹੋਈਆਂ ਵੀ ਉਹ ਇੱਕ ਮੀਟਿੰਗ 'ਚ ਜਾਂ ਇੱਕ ਮੇਲੇ 'ਚ ਫਾਈਨਲ ਨਹੀਂ ਹੋ ਸਕਦੀਆਂ। ਉਹਦੇ ਲਈ ਬਹੁਤ ਸਾਰੀਆਂ ਮੀਟਿੰਗਾਂ, ਬਹੁਤ ਸਾਰੇ ਮੇਲੇ ਜਿਹੜੇ ਆਪਾਂ ਨੂੰ ਕਰਾਉਣੇ ਪੈਣਗੇ, ਤਾਂ ਹੀ ਗੀਤਕਾਰਾਂ ਦੀ ਰਾਇਲਟੀ। ਜਿੱਦਾਂ ਮੈਂਬਰ ਬਣੋ, ਤੁਹਾਡੇ ਗੀਤਾਂ ਦੀ ਲਿਸਟ ਦਿਓ, ਕੰਪਨੀਆਂ ਨੂੰ ਕਹੋ ਵੀ ਤੁਹਾਡਾ ਨਾਮ ਮਰਜ ਕਰਨ ਉੱਥੇ ਯੂਟਿਊਬ ਤੇ ਜਿੱਥੇ ਵੀ ਜਾਂਦਾ ਹੈ, ਤਾਂ ਕਿ ਉਹਨਾਂ ਨੂੰ ਰਾਇਲਟੀ ਦੇਣ ਵਾਲਿਆਂ ਨੂੰ ਪਤਾ ਹੋਵੇ ਵੀ ਇਸ ਬੰਦੇ ਦੀ ਆਹ ਰਾਇਲਟੀ ਹੈ, ਇਹਦੇ ਆਹ ਗੀਤ ਨੇ, ਉਹਨਾਂ ਨੂੰ ਉਹਦੀ ਰਾਇਲਟੀ ਭੇਜੀ ਜਾਵੇ।
ਸਾਰੇ ਜਿਹੜੇ ਮੇਰੇ ਵੀਰ ਗੀਤਕਾਰ ਬੈਠੇ ਨੇ, ਉਹ ਕੋਸ਼ਿਸ਼ ਕਰੋ ਵੀ ਤੁਸੀਂ ਆਪਦਾ ਜਿੰਨੇ ਵੀ ਜਿਹੜੇ ਗੀਤ ਆ, ਉਹਨਾਂ ਦੀਆਂ ਲਿਸਟਾਂ ਬਣਾ ਲਓ, ਕੰਪਨੀਆਂ ਦੇ ਨਾਂ, ਕਲਾਕਾਰਾਂ ਦੇ ਨਾਂ। ਜੇ ਤੁਸੀਂ ਉੱਥੇ ਫਿਲ ਕਰ ਸਕਦੇ ਹੋ YouTube ਤੇ, ਤਾਂ ਤੁਸੀਂ ਕਰ ਲਓ, ਨਹੀਂ ਘੁਮਾਣ ਸਾਹਿਬ ਨਾਲ ਜਾਂ ਭੱਟੀ ਸਾਹਿਬ ਨਾਲ ਸੰਪਰਕ ਕਰ ਲਓ, ਕਿਉਂਕਿ ਨਵੇਂ ਯੁੱਗ ਦੇ ਜਿਹੜੇ ਅਪਡੇਟ ਹੋਇਆ ਹੈ, ਕੰਪਨੀਆਂ ਵਾਲੇ ਕਹਿ ਦਿੰਦੇ ਨੇ, ਸਾਡੇ ਰਾਇਲਟੀ ਵਾਲੇ ਕਹਿ ਦਿੰਦੇ ਵੀ ਤੁਸੀਂ ਇਹਨੂੰ ਮਰਜ ਕਰੋ, ਇਹਨੂੰ ਰਿਕਾਰਡ ਤੇ ਚੜ੍ਹਾਓ, YouTube ਤੇ ਚੜ੍ਹਾਓ, Spotify ਤੇ ਚੜ੍ਹਾਓ। ਉਹ ਗੀਤਕਾਰਾਂ ਨੂੰ ਨਹੀਂ ਚੜ੍ਹਾਉਣੀ ਆਉਂਦੀ। ਜਿਨ੍ਹਾਂ ਨੂੰ ਨਹੀਂ ਚੜ੍ਹਾਉਣੀ ਆਉਂਦੀ, ਉਹ ਕਿਸੇ ਦੀ ਹੈਲਪ ਜ਼ਰੂਰ ਲਓ ਤਾਂ ਕਿ ਤੁਹਾਡੇ ਗੀਤ ਉੱਥੇ ਪਹੁੰਚ ਸਕਣ, ਤੁਹਾਨੂੰ ਬਣਦਾ ਹੱਕ ਮਿਲ ਸਕੇ। ਤੇ ਬਾਕੀ ਸਾਰੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ, ਅੱਜ ਬਹੁਤ ਵੱਡਾ ਮੇਲਾ ਹੈ, ਗੀਤਕਾਰਾਂ ਦਾ ਪਹਿਲਾ ਮੇਲਾ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਸਾਰਿਆਂ ਨੂੰ ਜੀ ਆਇਆਂ ਆਖਦਾ। ਬਹੁਤ ਵੱਡੀਆਂ ਵੱਡੀਆਂ ਹਸਤੀਆਂ, ਗਿੱਲ ਸਾਹਿਬ ਬੈਠੇ ਨੇ, ਸੰਧੂ ਸਾਹਿਬ ਬੈਠੇ ਨੇ, ਬਾਈ ਸਰਬਜੀਤ ਚੀਮਾ ਜੀ ਨੇ, ਗੁਲਸ਼ਨ ਭੈਣ ਜੀ ਬੈਠੇ ਨੇ। ਮੇਰਾ ਪਹਿਲਾ ਗੀਤ ਇਹਨਾਂ ਨੇ ਗਾਇਆ ਸੀ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਤੇ ਜਮਲਾ ਜੀ ਬੈਠੇ ਆ, ਸ਼ਰਮੀਲਾ ਜੀ, ਟੌਹੜਾ ਸਾਹਿਬ, ਬੇਦਲ ਸਾਹਿਬ, ਰਮਨ ਸੰਧੂ, ਸਾਰਿਆਂ ਨੂੰ ਮੇਲੇ ਵੱਲੋਂ ਤੇ ਮੇਰੇ ਵੱਲੋਂ ਜੀ ਆਇਆਂ ਤੇ ਵਧਾਈਆਂ। ਤੇ ਸਾਰੇ ਜਾਣੇ ਮੇਰੇ ਖਿਆਲ 'ਚ ਘੁਮਾਣ ਸਾਹਿਬ ਤੇ ਭੱਟੀ ਸਾਹਿਬ ਸਾਰਿਆਂ ਦਾ ਉਪਰਾਲਾ ਕਰਨਗੇ। ਤੇ ਜਦੋਂ ਵੀ ਕੋਈ ਤੁਹਾਨੂੰ ਸਮੱਸਿਆ ਆਉਂਦੀ ਹੈ, ਇਹਨਾਂ ਨੂੰ ਦੱਸੋ ਤਾਂ ਕਿ ਉਹ ਸਾਡਾ ਹੱਲ ਕਰ ਸਕਣ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਭਿੰਦਰ ਡੱਬਵਾਲੀ, ਪੰਜਾਬੀ ਗੀਤਕਾਰੀ ਦਾ ਇਤਿਹਾਸ।